پاری پاری اور کیا ہے ਸਤਿ ਸ਼੍ਰੀ ਅਕਾਲ ਆਪੇ ਰੱਖੋ ਆਪੇ ਰੱਖੋ ਦੋ ਮਿੰਟ ਕੋਈ ਆ ਦੋ ਆਪੇ ਰੱਖੋ ਆਪੇ ਰੱਖੋ ਹਾਂ ਮੋਰੇ ਜੀ ਬੋਲਦੇ ਪਿਛਲੇ ਮੇਰੇ ਵੀ ਆ ਗਏ ਸਾਬ ਜੀ ਸ਼ਹਿਰ ਦਾ ਬਗਾਰ ਆਜੀ ਬੋਲ ਜੀ ਦਾ ਸਾਰਾ ਪ੍ਰੋਜੈਕਟ ਪੂਰਾ ਪਾ ਜੀ ਭਾਈ ਆਪ ਜੀ ਕਿੰਨੀ ਵੇਖੋ ਅੱਛਾ ਪਾ ਜੀ ਜਿਵੇਂ ਉਹ ਕਹਿੰਦੀ ਆਪਣੀ آپ اپ باتو چٹ ہاوس میں انشاءاللہ ایک دن کلا ہے اور اور کیرا ہوتے ہیں あっ i আজ ভাইগুলো <cko disguised swear> <had incoming> واحرو جی کا خالصہ واحو جی کی پتے سردار گروندر سنگ جانی سنسار نو ਸਵਾਤਾਂ ਦੀ ਬੂੰਦੀ ਸੰਵੇੜਦੇ ਹੋਏ ਗੁਰੂ ਚਰਨਾਬਿਜ ਆਪਰਾਜ ਇਹੋ ਜਿਹੇ ਮੌਪਾਂ ਕਈ ਵਾਰੀ ਬਹੁਤ ਵੱਡੀਆਂ ਪੇਨਫੁੱਲ ਵੀ ਹੁੰਦੀਆਂ ਕਿਉਂਕਿ ਚੰਗਾ ਚੱਲਦਾ ਫਿਰਦਾ ਬੰਦਾ ਜਿਹੜੇ ਰੁਕਸਤ ਹੁੰਦਾ ਇਸ ਸੰਸਾਰ ਤੋਂ ਤੇ ਕਾਟੇ ਬਹੁਤ ਪੈ ਜਾਂਦੇ ਆ ਸੇਵਾ ਕਰਕੇ ਆ ਰਹੇ ਸੀ ਤੇ ਮੋਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸ਼ੂਆਂ ਦੀ ਆ ਉਹਦੇ ਅਸੋ ਜਾਈ ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ ਸਿਰ ਤੇ ਸੱਟ ਲੱਗ ਗਈ ਪਰ ਗੁਰੂ ਸਾਹਿਬ ਦੇ ਚਰਨਾਚ ਅਰਦਾਸ ਇਹ ਆ ਜੋ ਜੜੀ ਆ ਸਤਗੁਰ ਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਲੀਨ ਸੀ ਉਹਨੂੰ ਆਪਣੇ ਚਰਨਾਚ ਨਿਵਾਸ ਬਖਸ਼ਣਾ ਪਿਛੇ ਪਰਿਵਾਰ ਨੂੰ ਤੇ ਸਾਰੇ ਸਰਗਰ ਸੰਬੰਧੀਆਂ ਨੂੰ ਤੇ ਸਿੰਘ ਸਾਹਿਬ ਦਾ ਕਿਉਂਕਿ ਬਹਨੋਈ ਵੀ ਸੀ ਤੇ ਉਹਨਾਂ ਦੇ ਨਾਲ ਬਤੌਰ ਪੀਐਸਓ ਸੇਵਾ ਵੀ ਲਗਾਉਂਦਾ ਸੀ ਗੁਰੂ ਸਾਹਿਬ ਸਾਰਿਆਂ ਨੂੰ ਇਹ ਜਿਹੜਾ ਪਾਣਾ ਆ ਤੇ ਮੰਨਨ ਦਾ ਬਲ ਉਹ ਤੋਂ ਬਖਸ਼ੇ ਕੰਨ ਜਿਹੜੇ ਘਾਤੇ ਹੁੰਦੇ ਆ ਇਹ ਪੂਰੇ ਤਾਂ ਨਹੀਂ ਕਦੇ ਵੀ ਹੁੰਦੇ ਪਰ ਸਮਾਂ ਲੱਗਦਾ ਇਹਨਾਂ ਦੇ ਵਿੱਚ ਹੀ ਨਿਕਲਣ ਨੂੰ ਸੋ ਅਰਦਾਸ ਹੈ ਗੁਰੂ ਚਰਨਾਂ ਚ ਜਾਂ ਸਤਿਗੁਰ ਦੀ ਸਾਰੇ ਪਰਿਵਾਰ ਨੂੰ ਤੋਂ ਉਸ ਵਿਚੜੀ ਰੂਹ ਨੂੰ ਆਪਣੇ ਚਰਨਾਂ ਤੇ ਨਵਾਸ ਵਾਖਸ਼ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਹੁਕਮੀ ਹੋਵਨਾਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਦੀ ਹੁਕਮ ਲੈ ਵਡਿਆਈ ਅਸੀਂ ਜਿੰਨੇ ਵੀ ਸੰਸਾਰ ਦੇ ਉੱਤੇ ਪ੍ਰਾਣੀ ਆਂ ਗੱਬਤੇ ਹੁਕਮ ਦੇ ਵਿੱਚ ਆਏ ਆ ਉਹਦੇ ਹੁਕਮ ਦੀ ਕਾਰ ਕਰਦੇ ਆ ਤੇ ਹੁਕਮ ਦੇ ਵਿੱਚ ਹੀ ਚਲੇ ਜਾਂਦੇ ਆ ਮੇਰੇ ਬੜੇ ਹੀ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਕਿ ਅਮਰਤਾਰੀ ਇੱਕ ਗੁਰਸਿੱਖ ਨਾਮ ਬਾਣੀ ਦੇ ਅਭਿਆਸੀ 3 ਵਜੇ ਉੱਠਣਾ ਦਰਬਾਰ ਸਾਹਿਬ ਆਉਣਾ ਨੇਮ ਦੇ ਨਾਲ ਬਾਬਾ ਸ਼ਿਦਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਣਾ ਔਰ ਇਹਵੇਂ ਗੁਰੂ ਦਾ ਹੁਕਮ ਹੀ ਗੁਰੂ ਦੇ ਹੁਕਮ ਦੇ ਵਿੱਚ ਫਾਨੀ ਸੰਸਾਰ ਤੋਂ ਚਲੇ ਗਏ ਉਹਨਾਂ ਦਾ ਜੀਵਨ ਇੱਕ ਨੇਕ ਜੀਵਨ ਹੀ ਮੈਂ ਆਪਣੇ ਜੀਵਨ ਦੇ ਵਿੱਚ 95 ਤੋਂ ਜਦੋਂ ਤੋਂ 94 ਤੋਂ ਆਨੰਦ ਕਾਰਜ ਹੋਇਆ ਸਾਡੀ ਭੈਣ ਹਰਜੀਤ ਕੌਰ ਦਾ ਤੇ ਮੈਂ ਨਹੀਂ ਦੇਖਿਆ ਵੀ ਉਹਨਾਂ ਕਦੀ ਨਿਤਨੇਮ ਖੁਜਾਇਆ ਹੋਵੇ ਨਿਤਨੇਮ ਦੇ ਵਿੱਚ ਪੂਰੇ ਪਰਪੱਕ ਹੀ ਜਿੱਥੇ ਕਿਤੇ ਵੀ ਸੇਵਾ ਨਹੀਂ ਉੱਥੇ ਹੱਥੀਂ ਜਾ ਕੇ ਸੇਵਾ ਕਰਨੀ ਗਰੀਬ ਗੁਰਪੇ ਦੀ ਮਦਦ ਕਰਨੀ ਤੋ ਜੀ ਜੇ ਨਾਲੋਂ ਮੇਰਾ ਭਰਾ ਵੱਧ ਹੀ ਵੱਡਾ ਭਰਾ ਪਰ ਰੱਬ ਦਾ ਭਾਣਾ ਵਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਉਹ ਸਾਡੇ ਗੁਰਵਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਦੋ ਧੀਆ ਵਾਂ ਉਹਨਾਂ ਦੀਆਂ ਤੇ ਇੱਕ ਪੁੱਤ ਉਹਨਾਂ ਨੂੰ ਆਣਾ ਮੰਨਣ ਦਾ ਬਲ ਬਖਸ਼ਣ ਸਾਡੀ ਪੈਣੋਂ ਬਾਕੀ ਜਿੰਨੇ ਵੀ ਇੱਥੇ ਅੱਜ ਆਏ ਆ ਮੈਂ ਤੈਹ ਦਿਲੋ ਸਾਰਿਆਂ ਦਾ ਬੜੇ ਦੂਰ ਦਰੇਡੇ ਤੋਂ ਆਏ ਆ ਧਾਰਮਿਕ ਲੀਡਰਸ਼ਿਪ ਆਈ ਆ ਸਿੰਘ ਸਾਹਿਬ ਗਿਆਨੀ ਰੁਗਵੀਰ ਸਿੰਘ ਜੀ ਆਏ ਆ ਸਰਦਾਰ ਹਰਜਿੰਦਰ ਸਿੰਘ ਜੀ ਦਾ ਤਾਮੀਰ ਸਰਦਾਰ ਦਲਜੀਤ ਸਿੰਘ ਜੀ ਦੀ ਧੀ ਮਾ ਔਰ ਸਰਦਾਰ ਨੀਦਰ ਸਾਹਿਬ ਆਇਤੀ ਮੁਖਲਸਾ ਦੀਵਾਨ ਦੇ ਮੁਖੀ ਔਰ ਸਾਰੀ ਸੰਗਤ ਬੜੀ ਦੂਰ ਦਰੇਡੇ ਤੋਂ ਆਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ ਚ ਸ਼ਾਮਲ ਹੋ ਕੇ ਸਾਡੇ ਦੁੱਖ ਨੂੰ ਘਟਾਇਆ ਵਾ ਮੈਂ ਗੁਰੂ ਅਕੈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ